ਆਮਲੇ ਇਹ ਸਰ ਕਿ ਮੈਨੂੰ ਕਾਲ ਆਈ ਠੀਕ ਹੈ ਜੋ ਕਿ ਬੋਰੇ ਸੀਸੀਆਈਸੀਬੈਂਕ ਤੋਂ ਆ ਠੀਕ ਹੈ ਪਰ ਸਰ ਇਹਨਾਂ ਨੇ ਇੱਕ ਮੈਨੂੰ ਕਿਹਾ ਮੋਟਰ ਸਰਵਿਸ ਔਨ ਕਰਨ ਨੂੰ ਮੈਂ ਮੋਟਰ ਸਰਵਿਸ ਔਨ ਕੀਤੀ ਠੀਕ ਹੈ ਬੋਲੇ ਤੁਹਾਡੇ ਅਕਾਊਂਟ ਚੋਂ ਨਹੀਂ ਤਾਂ 400 4000 ਆਈ ਮੰਥ ਲੱਗਣ ਕੱਟ ਹੋ ਜਾਣਗੇ ਠੀਕ ਹੈ ਤਾਂ ਫਿਰ ਕਿਉਂ ਨਾ ਨੇ ਮੈਨੂੰ ਇੱਕ ਐਪ ਡਾਊਨਲੋਡ ਦੀ ਲਿੰਕ ਭੇਜਿਆ ਠੀਕ ਹੈ ਤੇ ਬਸ ਮੈਂ ਉਹ ਓਪਨ ਕੀਤੀ ਪਹਿਲਾਂ ਉਹਨਾਂ ਨੇ ਮੈਨੂੰ ਇੱਕ ਆਈਸੀਆਈਸੀ ਬੈਂਕ ਦੀ ਆਈ ਮੋਬਾਈਲ ਦੀ ਐਪ ਆ ਓਪਨ ਕਰਾਈ ਠੀਕ ਹੈ ਉਹਦੇ ਵਿੱਚ ਬੋਲੇ ਮਾਈ ਕਾਰਡ ਵਿੱਚ ਜਾ ਕੇ ਤੁਸੀਂ ਉਹ ਕਰੋ ਮੈਂ ਕਿਹਾ ਨਹੀਂ ਅਦਾ ਕੁਝ ਵੀ ਨਹੀਂ ਹੈ ਠੀਕ ਹੈ ਫਿਰ ਉਹਨਾਂ ਨੇ ਇੱਕ ਐਪ ਕੀਤੀ ਤੇ ਕਹਿੰਦੇ ਇਹਦੇ ਵਿੱਚ ਮੈਮ ਤੁਹਾਡੇ ਨਾਲ ਹੈਗਾ ਸਰਵਿਸ ਕੁਝ ਉਹਨਾਂ ਨੇ ਵਰਡ ਦੱਸੇ ਕਹਿੰਦੇ ਉਹ ਆਫ ਕਰ ਦਿਓ ਮੈਂ ਆਫ ਕੀਤੇ ਠੀਕ ਹੈ ਕਹਿੰਦੇ ਕ੍ਰੈਡਿਟ ਕਾਰਡ ਨੰਬਰ ਪਰ ਕੀਤੇ ਸੀ ਵੀ ਪਰ ਦੋ ਮੈਂ ਕ੍ਰੈਡਿਟ ਕਾਰਡ ਨੰਬਰ ਪਰ ਕੀਆ ਸੀ ਵੀ ਭਰਿਆ ਬਸ ਇੰਨੇ ਨੂੰ ਮੇਰੇ ਅਕਾਊਂਟ ਚ ਪੈਸੇ ਕਿੰਨੇ ਪੈਸੇ ਨਿਕਲੇ 48600 ਨਿਕਲੇ ਆ 48600 ਸਿਰ ਮੈਂ ਚੋਪ ਕਰਦੀ ਆ ਮम्मा ਮੇਰੇ ਗਵਰਨਮੈਂਟ ਜੋਬ ਕਰ ਦਿਆ ਇਹਨਾਂ ਦਾ ਕ੍ਰੈਡਿਟ ਕਾਰਡ ਮੈਂ ਯੂਜ਼ ਕਰ ਦਿਆ ਨਨ ਮੇਰੇ ਕ੍ਰੈਡਿਟ ਕਾਰਡ 'ਚ 48600 ਰੁਪਏ ਦੀ ਨਾਲ ਦੀ ਨਾਲ ਮੈਸੇਜ ਆ ਗਿਆ ਕੋਈ ਦਖਾਸਤ ਦਿੱਤੀ ਜਾਂ ਬੈਂਕ ਕਰ ਹਾਂਜੀ ਮੈਂ ਇਹਨਾਂ ਨੂੰ ਫਿਲਹਾਲ ਤਾਂ ਐਸਐਸਪੀ ਦਫ਼ਤਰ ਦਰਖਾਸਤ ਦਿੱਤੀ ਹੈ ਕਿ ਚਲੋ ਮੇਰੇ ਪੈਸੇ ਵਾਪਸ ਚਲੋ ਆਨ ਨਾਨ ਵਟਐਵਰ ਬਟ ਇਦਾਂ ਵੀ ਕਿਸੇ ਹੋਰ ਨਾਲ ਨਾ ਹੋਵੇ ਇਹ ਬੰਦਾ ਸ਼ਰਿਆ ਮੈਨੂੰ ਕਾਲ ਕਰਦਾ ਔਰ ਕਹਿੰਦੇ ਮੈਮ ਜਿਹੜੇ ਜਿਹੜੇ ਤੁਹਾਡੇ ਖਾਤੇ ਹੋ ਮੈਨੂੰ ਪਤਾ ਹੈ ਠੀਕ ਹੈ ਔਰ ਨੰਬਰ ਹੈਗਾ 9142067274 ਕੀ ਮੰਗ ਕਰ ਰਹੇ ਹੋ ਇਹ ਦੇ ਰਿਕਾਰਡਿੰਗ ਤੁਸੀਂ ਹੋਰ ਇਹ ਬੰਦੇ ਨੇ ਸ਼ਰਿਆਮ ਆਪਣਾ ਆਈਮੋ ਐਪ ਵੀ ਚਲਾਇਆ ਹੋਇਆ ਠੀਕ ਹੈ ਹਾਂਜੀ WhatsApp ਸੌਰੀ WhatsApp ਵੀ ਚਲਾਇਆ ਹੋਇਆ ਤੇ ਇੱਕ ਮਹੀਨਾ 28 ਤੇ ਚਲਾਇਆ ਉੱਥੇ ਸ਼ਰਿਆਮ ਲਿਖਿਆ ਹੋਇਆ ICICI ਬੈਂਕ ਦਾ ਠੀਕ ਹੈ ਕੀ ਮੰਗ ਕਰ ਰਹੇ ਹੋ ਚਲੋ ਮੈਂ ਡਿਊਟ ਜੌਬ ਕਰਦੇ ਸੀ ਜੌਬ ਕਰਦੇ ਸਮੇਂ ਮੈਨੂੰ ਨਹੀਂ ਪਤਾ ਲੱਗਿਆ ਠੀਕ ਹੈ ਤੇ ਮੈਂ ਉਹ ਪਰ ਬੈਠੀ ਕਿਉਂਕਿ ਮੈਂ ਥੋੜਾ ਜਿਹਾ ਉਲਝਾ ਲਿਆ ਉਹਨਾਂ ਨੇ ਗੱਲਾਂ ਚ ਮੇਰਾ ਖੁਦ ICICI bank ਚ ਸਰ ਮੇਰੇ credit card ਚੋਂ ਪੈਸੇ ਕੱਟੇ ਗਏ ਨੇ ਮੇਰੇ ਘਰ ਦੀ ਡਿਟੇਲ ਨਹੀਂ ਦੱਸੀ ਉਹਨਾਂ ਨੇ ਨਹੀਂ ਫਿਲਹਾਲ ਸਰ ਸੰਡੇ ਦਾ ਦਿਨ ਸੀ ਨੈਕਸਟ ਡੇ ਠੀਕ ਹੈ ਫਿਲਹਾਲ ਤਾਂ ਮੈਂ ਉਸ ਤੇ ਲੋ ਪਰੇਸ਼ਾਨੀ ਹੋ ਗਈ ਸੱਚੀ ਵਾਲੀ ਦੀ ਸੰਡੇ ਵਾਲੇ ਦਿਨ ਥੋੜਾ ਜਿਹਾ ਨਹੀਂ ਗੱਲਬਾਤ ਸੁਣੀ ਗਈ ਮਤਲਬ ਮੈਂ 1930 ਤੇ ਕਾਲ ਵੀ ਕੀਤੀ ਸੀ ਕ੍ਰਾਈਮ ਬ੍ਰਾਂਚ ਤੇ ਕੁਝ ਨਹੀਂ ਹੋਇਆ ਕੀ ਮੰਗ ਕਰਦੇ ਹੋ ਤੁਸੀਂ ਪਰ ਮੇਰੇ ਕੀ ਹੋ ਸਕੇ ਮੇਰੇ ਪੈਸੇ ਵਾਪਸ ਆ ਜਾਣ ਤੇ ਕਿਸੇ ਹੋਰ ਨਾਲ ਧੁਖਾ ਦੀ ਨਾ ਹੋਵੇ ਔਰ ਜਲਦੀ ਤੋਂ ਜਲਦੀ ਇਸ ਬੰਦੇ ਨੂੰ ਫੜਿਆ ਜਾਵੇ ਔਰ ਜੋ ਕਿ ਸ਼ਰੀਆਮ WhatsApp ਚ ਚਲਾਈ ਬੈਠਾ ਔਰ ਸ਼ਰੀਆ ਮੈਨੂੰ ਕਾਲ ਮਿਸਿਸ ਕਰਦਾ। ਹਾਂਜੀ। ਤੁਸੀਂ ਇੱਕ ਕੀ ਕਹਿਣਾ ਚਾਹੋਗੇ ਵੀ ਅੱਜ ਦੇ ਮਨਵੈਸਟ ਜਿਸ ਤਰ੍ਹਾਂ ਦੇ ਨਾਲ ਪੈਸੇ ਕੱਢੇ ਜਾ ਰਹੇ ਨੇ ਬੜਿਆਂ ਦੇ ਨਾਲ ਇਸ ਤਰ੍ਹਾਂ ਦੇ ਨਾਲ ਹੋਇਆ ਵੀ ਲੱਗਦਾ ਕਿ ਇਹ ਸੋਨੀ ਹੈ ਕਿ ਜਿਸੇ ਨੂੰ ਵੀ ਥੋੜਾ ਮੋਟਾ ਸ਼ੱਕ ਹੋਵੇ ਔਰ ਕਿਸੇ ਵੀ ਕਹਿਣ ਤੋ ਕਦੀ ਵੀ ਕੋਈ ਵੀ ਬਿਨਾ ਕਸਟਮਰ ਕੇਅਰ ਨਾਲ ਗੱਲਬਾਤ ਕੀਤੇ ਬਿਨਾ ਕੋਈ ਵੀ ਜੇ ਉਹਨਾਂ ਨੇ ਕੋਈ ਤੁਹਾਨੂੰ ਡਰਾ ਰਿਹਾ ਕਿ ਹਾਂ ਤੁਹਾਡੀ ਆ ਕੋਈ ਓਪਨ ਨਾ ਕੋਈ ਆ ਐਪ ਚੱਲ ਰਹੀ ਹੈ ਤਾਂ ਉਹਨਾਂ ਨੂੰ ਕਹੋ ਕੋਈ ਨਹੀਂ ਸਰ ਮੈਂ ਕਸਟਮਰ ਕੇਅਰ ਤੇ ਕਾਲ ਕਰਕੇ ਫਿਰ ਕਨਫਰਮ ਕਰਾ ਲੈਣੀ ਆ ਕੁਝ ਮੈਨੂੰ ਵੀ 1 ਮਿੰਟ ਬਾਅਦ ਜਦ ਮੈਨੂੰ ਆਈਮੇ ਨਾਲ ਦੀ ਨਾਲ ਕਸਟਮਰ ਕੇਅਰ ਨਾਲ ਕਹਿੰਦੇ ਮੈਮ ਤੁਹਾਡੇ ਨਾਲ ਤੁਖਾ ਹੋ ਚੁੱਕਿਆ ਤਾਂ ਬਸ ਇਹੀ ਕਹਾਂਗੀ ਕਿ ਤੁਹਾਨੂੰ ਕੋਈ ਵੀ ਫੋਨ ਕਰਕੇ ਕਵੇ ਇਹ ਲੋਨ ਇਹ ਓਪਨ ਆ ਜਾਂ ਇਹ ਐਡ ਆ ਜਾਂ ਕੁਝ ਵੀ ਵਟਐਵਰ ਤੁਸੀਂ ਹਮੇਸ਼ਾ ਆਪਣੇ ਉਹਨਾਂ ਨੂੰ ਕਾਲ ਕਰੋ ਕਸਟਮਰ ਕੇਅਰ ਨੂੰ ਕਾਲ ਕਰੋ ਜਿਹੜੇ ਤੁਹਾਡੇ ਨਾਲ ਫੋਨ ਆਇਆ ਸੀਗਾ ਐਪ ਤੁਹਾਨੂੰ ਡਾਊਨਲੋਡ ਕਰਵਾਇਆ ਗਿਆ ਉਸ ਨਾਲ ਕੋਈ ਗੱਲਬਾਤ ਉਹ ਹੀ ਦੁਬਾਰਾ ਸੀ ਪਹਿਲਾਂ ਉਹਨਾਂ ਨੇ ਦਰਸਲ ਮੈਨੂੰ ਯਕੀਨਤਾ ਕਹਿੰਦੇ ਆਈਸੀ ਆਈ ਮੋਬਾਈਲ ਔਨ ਕਰੋ ਉਹਨਾਂ ਨੇ ਕਰਵਾਇਆ ਕਹਿੰਦੇ ਆਈ ਮੋਬਾਈਲ ਨਹੀਂ ਚਲੋ ਤੁਹਾਨੂੰ ਇੱਕ ਐਪ ਕਰਦੇ ਆ ਉਹ ਕਰਵਾ ਕੇ ਤੇ ਉਹਦੇ ਵਿੱਚ ਆਪਣੀ ਡਿਟੇਲ ਭਰੋ ਮੈਂ ਕ੍ਰੈਡਿਟ ਕਾਰਡ ਤੇ ਆਪਣਾ ਉਹ ਕੀਤਾ ਭਰਿਆ ਤੇ ਸੀਵੀ ਨੰਬਰ ਪਰ ਤੁਹਾਨੂੰ ਕਿਸੇ ਤੋਂ ਉਸ ਤੋਂ ਬਾਅਦ ਗੱਲਬਾਤ ਹੀ ਜਦੋਂ ਤੁਹਾਡੇ ਪੈਸੇ ਹਾਂਜੀ ਹੋਏ ਆ ਉਹਨਾਂ ਨੇ ਮੈਨੂੰ ਕਿਹਾ ਉਹਨਾਂ ਕਹਿੰਦੇ ਮੈਮ ਅਸੀਂ 24 ਘੰਟੇ ਚ ਤੁਹਾਨੂੰ ਪੇਮੈਂਟ ਵਾਪਸ ਕਰ ਦਾਂਗੇ ਤੁਸੀਂ ਨਾ ਟੈਨਸ਼ਨ ਲਓ ਫਿਰ ਮੈਂ ਉਹਨਾਂ ਨੂੰ ਆਖਿਆ ਵੀ ਤੁਸੀਂ ਤੁਹਾਡਾ ਮਤਲਬ ਨਹੀਂ ਬੰਦਾ ਮੇਰੀ ਪੇਮੈਂਟ ਹਲਾਉਂਦਾ ਹੂੰ ਹੁਣ ਅਹ ਦਿੱਤੀ ਕੰਪਲੀਟ ਹਾਂਜੀ ਮੈਂ ਐਸਐਸਪੀ ਦਫਤਰ ਐਸਐਸਪੀ ਦਫਤਰ ਕੰਪਲੇਂਟ ਪਾਈ ਹੈ ਜੀ ਮੰਗੂ ਕੀ ਕਰਦੇ ਹੂੰ ਮੰਗੀਏ ਸਰ ਕੇਸ ਬੰਦੇ ਨੂੰ ਜਲਦੀ ਜਲਦੀ ਫੜਿਆ ਜਾਵੇ ਔਰ ਕਿਸੇ ਦੀ ਵੀ ਹੈ ਮੇਰੇ ਨਾਲ ਆ ਕਿਸੇ ਨਾਲ ਹੋਰ ਵੀ ਲੱਖਾਂ ਦੀ ਕਰਨਗੇ